ਅਸੀਂ ਲੋਕਾਂ ਅੱਗੇ ਰਿਕੁਐਸਟ ਕਰਦੇ ਹਾਂ ਵੀ ਸਾਡਾ ਵੀਰ ਕਹਿ ਰਿਹਾ ਵੀ 13-0 ਹੋਣੀਆਂ ਚਾਹੀਦੀਆਂ, 13 ਸੰਸਦ ਦੇ ਵਿੱਚ ਮੈਂਬਰ ਪਾਰਲੀਮੈਂਟ ਭੇਜਣੇ, ਉਹਨਾਂ ਲਈ ਆਪਦੇ ਵੀਰਾਂ ਨੂੰ ਰਿਕੁਐਸਟ ਕਰਨ ਆਏ ਆ। ਤਾਂ ਪਿੰਡ ਅਹੀਆ ਮੇਰੇ ਵੀਰ ਸਾਰੇ, ਇੱਥੋਂ ਦੀ ਪੰਚਾਇਤ ਜਿਹੜੀ ਆ, ਉਹ ਛੋਟਾ ਜਿਹਾ ਪਿੰਡ ਆ, ਸਾਰੇ ਹੁੰਮ ਹੁਮਾ ਕੇ ਪਹੁੰਚੇ ਆ। ਉਹ ਇਹਨਾਂ ਪਹਿਲਾਂ ਵੀ ਬਹੁਤ ਸਹਿਯੋਗ ਦਿੱਤਾ ਬਾਈ ਦੀਆਂ ਚੋਣਾਂ ਦੇ ਵਿੱਚ ਤੇ ਹੁਣ ਵੀ ਭਰੋਸਾ ਦਿੱਤਾ ਕਿ ਤੁਹਾਨੂੰ ਕਿਸੇ ਗੱਲ ਦੀ ਚਿੰਤਾ ਨਹੀਂ, ਜਿੰਨੀਆਂ ਵੀ ਹੈਗੀਆਂ ਵੋਟਾਂ ਉਹ ਤੁਹਾਨੂੰ ਇੱਕ ਪਾਸੜ ਹੋ ਕੇ ਆਮ ਆਦਮੀ ਪਾਰਟੀ ਨੂੰ ਪੈਣਗੀਆਂ ਔਰ ਇੱਥੋਂ ਸਰਦਾਰ ਬਲਜੀਤ ਜਿਹੜੇ ਹੈਗੇ ਲਾਲਜੀਤ ਸਿੰਘ ਭੁੱਲਰ, ਉਹਨਾਂ ਨੂੰ ਜਿਤਾ ਕੇ ਸੰਸਦ ਵਿੱਚ ਭੇਜਿਆ ਜਾਊਗਾ।
ਕਿੰਨਾ ਕੁ ਹੁੰਗਾਰਾ ਮਿਲਿਆ, ਕਿੰਨਾ ਕੁ ਇਕੱਠ ਹੋਇਆ?
ਦੇਖੋ, ਆਹ ਤੁਹਾਡੇ ਸਾਹਮਣੇ ਜਿਹੜੇ ਪਿੰਡ ਛੋਟਾ ਜਿਹਾ, ਹਾਂਜੀ, 15-20 ਘਰ ਆ, ਉਹ ਸਾਰੇ ਇੱਥੇ ਸਾਰਾ ਦਾ ਸਾਰਾ ਇੱਥੇ ਇਕੱਠੇ ਹੋਏ ਆ। ਬਹੁਤ ਵਧੀਆ ਹੁੰਗਾਰਾ। ਇਹ ਸਾਰੇ ਪੁਰਾਣੇ ਵਰਕਰ ਨੇ, ਪੁਰਾਣੇ ਕੰਮ ਕਰਨ ਵਾਲੇ ਲੋਕ ਨੇ ਤੇ ਸਾਰੇ ਇੱਥੇ।
ਹਾਂਜੀ, ਅੱਜ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਮੌਸਮ ਚੱਲ ਰਿਹਾ ਇਲੈਕਸ਼ਨ ਦਾ, ਉਹਦੇ ਬਾਰੇ ਚ ਢੋਟ ਸਾਹਿਬ ਆਏ ਸੀ ਤੇ ਇੱਥੋਂ ਦੇ ਲੋਕ ਇਕੱਠੇ ਹੋਏ ਨੇ, ਜਿਹੜੇ ਇਹਨਾਂ ਨੇ ਆਪਣੀ ਪਾਰਟੀ ਬਾਰੇ, ਆਮ ਆਦਮੀ ਪਾਰਟੀ ਪਿਛਲੇ ਸਮੇਂ 2 ਸਾਲ ਦੇ ਵਿੱਚ ਕੀ ਕੰਮ ਕੀਤੇ ਨੇ, ਉਹਨਾਂ ਬਾਰੇ ਵਿਚਾਰਾਂ ਹੋਈਆਂ ਤੇ ਅੱਗੇ ਜੋ ਐਮਪੀ ਜਿਤਾ ਕੇ ਸਾਡੇ 13 ਦੇ 13 ਦੇ ਜੋ ਸਾਡੇ ਭਗਵੰਤ ਮਾਨ ਸਾਹਿਬ ਦੀ ਜੋ ਹੈ 13-0 ਕਰਨਾ ਹੈ, ਉਹਦੇ ਬਾਰੇ ਵਿਚਾਰਾਂ ਹੋਈਆਂ ਨੇ ਤੇ 13-0 ਕਰਕੇ ਅਸੀਂ 13 ਦੇ 13 ਐਮਪੀ ਸੈਂਟਰ ਸਰਕਾਰ ਵਿੱਚ ਭੇਜਣੇ ਤਾਂ ਕਿ ਪੰਜਾਬ ਦੀ ਉੱਥੇ ਆਵਾਜ਼ ਉਠਾ ਸਕਣ, ਪੰਜਾਬ ਦੇ ਮਸਲਿਆਂ ਬਾਰੇ ਬੋਲ ਸਕਣ।
ਜੀ ਜੀ।
ਭਾਈ ਪਰਮਿੰਦਰ ਸਿੰਘ ਜੀ ਢੋਟ ਆਏ ਆ, ਬਹੁਤ ਧੰਨਵਾਦ ਇਹਨਾਂ ਦਾ।
ਜੀ।
ਮਾਨ ਦੀ ਸਰਕਾਰ ਬਹੁਤ ਉੱਚੀ ਸੋਚ ਵਾਲੀ ਆ, ਸਰਕਾਰ ਬਣੀ ਹੋਈ ਆ ਵੀ ਗਾਂਹ ਐਮਪੀ ਬਣ ਕੇ ਆਪਾਂ ਜਿਤਾਈਏ 13 ਦੇ 13 ਹੀ, ਤੇ ਸਭ ਨੂੰ ਵਧੀਆ ਸਹੂਲਤ ਮਿਲੇ।
ਧੰਨਵਾਦ ਕਰਦੇ ਹਾਂ। ਅਸੀਂ ਢੋਟ ਸਾਹਿਬ ਨੂੰ ਇਹ ਪੂਰਨ ਭਰੋਸਾ ਦਵਾਇਆ ਕਿ ਵੱਧ ਤੋਂ ਵੱਧ ਵੋਟਾਂ ਪਵਾ ਕੇ 13-0 ਨਾਲ ਸੈਂਟਰ ਦੇ ਵਿੱਚ 13 ਐਮਪੀ ਭੇਜਾਂਗੇ। ਇੱਕ ਸਾਡੇ ਇਲਾਕਾ ਨਿਵਾਸੀਆਂ ਦੀ ਸਭ ਤੋਂ ਜ਼ਰੂਰੀ ਜਿਹੜੀ ਬੇਨਤੀ ਆ ਕਿ ਸਾਡੇ ਕਪੂਰਥਲਾ ਜ਼ਿਲ੍ਹੇ ਦੀ ਇੱਕ ਤਰਾਸਦੀ ਆ ਕਿ ਸਾਨੂੰ ਹਮੇਸ਼ਾ ਉਮੀਦਵਾਰ ਬਾਹਰਲਾ ਹੀ ਦਿੱਤਾ ਜਾਂਦਾ ਕਿਸੇ ਵੀ ਪਾਰਟੀ ਤੋਂ। ਤੇ ਅਸੀਂ ਇਹ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਹਲਕਾ ਇੰਚਾਰਜ ਸਾਡੇ ਲੋਕਲ ਕਪੂਰਥਲਾ ਵਿੱਚੋਂ ਲਾਇਆ ਜਾਵੇ, ਮਿਹਨਤੀ ਔਰ ਜਿਹੜਾ ਇਮਾਨਦਾਰ ਬੰਦਾ ਹੈ। ਤੇ ਜੇ ਸਰਦਾਰ ਪਰਮਿੰਦਰ ਸਿੰਘ ਢੋਟ, ਮੇਰੇ ਕਹਿਣ ਦੀ ਲੋੜ ਨਹੀਂ ਹੈਗੀ, ਆਹ ਤੁਹਾਨੂੰ ਲੋਕਾਂ ਦੇ ਇਕੱਠ ਤੋਂ ਪਤਾ ਲੱਗ ਗਿਆ ਹੋਊਗਾ ਕਿ ਮਤਲਬ ਹਲਕਾ ਇੰਚਾਰਜ ਛੇਤੀ ਤੋਂ ਛੇਤੀ ਕਪੂਰਥਲੇ ਜ਼ਿਲ੍ਹੇ ਦਾ ਲੋਕਲ ਲਾਇਆ ਜਾਵੇ, ਤਾਂ ਕਿ ਲੋਕਾਂ 'ਚ ਜਿਹੜਾ ਭੰਬਲ ਭੂਸਾ ਪਿਆ ਆ, ਉਹ ਖਤਮ ਹੋਵੇ।
ਸਹੀ ਗੱਲ ਆ।
ਉਹ ਵੀ ਅਸੀਂ ਛੇਤੀ ਦੇਖਣਾ ਚਾਹੁੰਦੇ ਹਾਂ ਵੀ ਛੇਤੀ ਚਿਹਰਾ ਸਾਹਮਣੇ ਆਵੇ ਸਾਡੇ। ਤੇ ਅਸੀਂ ਕੇਜਰੀਵਾਲ ਜੀ ਵਰਗਾ ਹੀ ਚਿਹਰਾ ਕੋਈ ਚਾਹੁੰਦੇ ਹਾਂ ਜਾਂ ਕੇਜਰੀਵਾਲ ਨੂੰ ਹੀ ਚਾਹੁੰਦੇ ਹਾਂ, ਮਤਲਬ ਜਿਹੜੇ ਅੱਗੇ ਜਾਣ। ਤੇ ਇਹ ਕਹਿ ਕੇ ਮੈਂ ਛੁੱਟੀ ਲੈਂਦਾ।